ਕੀ ਕਾਰਨ ਸੀ ਜਿਹੜਾ ਕਿ ਅੱਜ ਤੁਸੀਂ ਨਗਰ ਨਿਗਮ ਕਮਿਸ਼ਨਰ ਦਾ ਪੁਤਲਾ ਫੂਕਿਆ ਵਾ?
ਦੇਖੋ ਜੀ, ਕਾਰਨ ਤੇ ਨਗਰ ਨਿਗਮ ਕਮਿਸ਼ਨਰ ਦੇ ਪੁਤਲਾ ਫੂਕਣ ਦੇ ਬਹੁਤ ਆ, ਭਾਵੇਂ ਉਹ ਟ੍ਰੈਫਿਕ ਲਾਈਟਾਂ ਦਾ ਮਸਲਾ ਹੋਵੇ, ਜਿਹੜਾ ਕਿ ਲੋਕਾਂ ਦਾ ਟੈਕਸ ਜਿਹੜਾ ਅਠਾਈ ਲੱਖ ਰੁਪਇਆ ਲਾ ਕੇ ਟ੍ਰੈਫਿਕ ਲਾਈਟਾਂ ਲਾਈਆਂ ਗਈਆਂ ਸੀ, ਉਹ ਸਿਰਫ ਚਿੱਟੇ ਹਾਥੀ ਦਾ ਕੰਮ ਕਰ ਰਹੀਆਂ ਵਾ। ਕਪੂਰਥਲੇ ਦੇ ਸ਼ਹਿਰ ਵਾਸੀਆਂ ਨੂੰ ਕੋਈ ਫਾਇਦਾ ਨਹੀਂ ਹੋਇਆ, ਨੰਬਰ ਇੱਕ। ਨੰਬਰ ਦੋ ਦੇ ਉੱਤੇ ਆਪਾਂ ਜਾਣਦੇ ਆ ਡਾਕਖਾਨਾ ਚੌਂਕ ਦੇ ਕੋਲ ਬਿਲਕੁਲ ਚੌਪਾਟੀ ਆ। ਪੁਲਿਸ ਵਾਲਿਆਂ ਨੂੰ ਰਾਤ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੀ ਚੌਪਾਟੀ ਚੱਲ ਰਹੀ ਆ, ਉੱਥੇ ਜਿਹੜੀ ਆ ਡਿਊਟੀ ਦੇਣੀ ਪੈਂਦੀ ਆ। ਪੁਲਿਸ ਦੀ ਡਿਊਟੀ ਜਿਹੜੀ ਆ ਚੌਪਾਟੀ ਦੇ ਮੋਟਰਸਾਈਕਲ ਠੀਕ ਕਰਵਾਉਣੇ ਆ ਜਾਂ ਲੋਕਾਂ ਦੀ ਸੇਫਟੀ ਦੇਖਣੀ ਆ? ਪੁਲਿਸ ਨੂੰ ਆਪਣਾ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਇਹਦੇ ਵਿੱਚ ਕਮਿਸ਼ਨਰ ਦੀ ਸਭ ਤੋਂ ਵੱਡੀ ਇਨਵੋਲਵਮੈਂਟ ਆ, ਕਿਉਂਕਿ ਚੌਪਾਟੀ ਜਿਹੜੀ ਆ ਉਹ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀ ਆ ਕਮਿਸ਼ਨਰ ਦੀ ਸ਼ੈਲਟਰ ਹੇਠ। ਜੇ ਕਾਰਪੋਰੇਸ਼ਨ ਕਮਿਸ਼ਨਰ ਦੀ ਸ਼ੈਲਟਰ ਨਾ ਹੋਵੇ, ਪੱਚੀ ਪਝੱਤਰ ਨਾ ਹੋਵੇ, ਤੇ ਚੌਪਾਟੀ ਜਿਹੜੀ ਚੱਲ ਰਹੀ ਆ ਵਿਦਆਊਟ, ਤੁਸੀਂ ਦੇਖੋ ਕਮਰਸ਼ੀਅਲ ਏਰੀਆ ਜਿਹੜਾ ਬਣਾਇਆ ਪਿਆ ਵਾ, ਹਾਲਾਂਕਿ ਇਹ ਰਿਹਾਇਸ਼ੀ ਪਲਾਟ ਆ, ਕੋਈ ਇਹਨਾਂ ਦਾ ਕੋਈ ਪਾਸ ਨਹੀਂ ਹੋਇਆ ਪਿਆ, ਕੋਈ ਨਕਸ਼ਾ ਨਹੀਂ ਪਾਸ, ਫਿਰ ਵੀ ਕਮਿਸ਼ਨਰ ਦੀ ਸ਼ੈਲਟਰ ਹੇਠ ਆ ਚੌਪਾਟੀ ਚੱਲ ਰਹੀ ਆ। ਗਰੀਬ ਰੇਹੜੀਆਂ ਵਾਲਿਆਂ ਦਾ ਸ਼ੋਸ਼ਣ ਹੋ ਰਿਹਾ। ਸੱਤ ਸੱਤ ਹਜ਼ਾਰ ਰੁਪਇਆ ਇੱਕ ਰੇਹੜੀ ਵਾਲੇ ਕੋਲ ਲਿੱਤਾ ਜਾ ਰਿਹਾ, ਅਠਾਰਾਂ ਰੇਹੜੀਆਂ, ਤੇ ਪੁਲਿਸ ਵਿਚਾਰੀ ਰਾਤ ਨੂੰ ਮੋਟਰਸਾਈਕਲ ਠੀਕ ਕਰਵਾਉਂਦੀ ਹੁੰਦੀ ਆ। ਮੈਂ ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਪੁਲਿਸ ਨੂੰ ਆ ਚੌਪਾਟੀ ਦੇ ਬਾਹਰ ਆਪਾਂ ਮੋਟਰਸਾਈਕਲ ਠੀਕ ਕਰਵਾਉਣ ਲਈ ਲਾਣਾ ਵਾ ਕਿ ਪੁਲਿਸ ਨੂੰ ਵਿਚਾਰੀ ਆਪਣੀ ਕੰਮ ਕਰਨ ਦਈਏ? ਨੰਬਰ ਦੋ। ਨੰਬਰ ਤਿੰਨ ਤੇ ਪੂਜਾ ਢਾਬੇ ਤੋਂ ਬਾਹਰ ਆਪਾਂ ਸਾਰੇ ਜਾਣਦੇ ਆ ਡਿਵਾਈਡਰ ਪੁੱਟਿਆਂ ਨੂੰ ਤਿੰਨ ਮਹੀਨੇ ਹੋ ਗਏ ਆ। ਉਹ ਕਿਸੇ ਵੀ ਅਮੀਰ ਲੋਕਾਂ ਨੂੰ ਫਾਇਦਾ ਪਹੁੰਚਾਉਣ ਲਈ ਉਹ ਡਿਵਾਈਡਰ ਪੱਟਿਆ ਗਿਆ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿੱਦਾਂ। ਤੁਸੀਂ ਸਾਰੇ ਜਾਣਦੇ ਹੋ ਜਗਜੀਤ ਸਿਨੇਮਾ ਆਪਣੇ ਹੁੰਦਾ ਹੈਗਾ ਪੁਰਾਣਾ, ਉੱਥੇ ਜਿਹੜੀਆਂ ਵਾ ਦੁਕਾਨਾਂ ਬਣਾਈਆਂ ਜਾ ਰਹੀਆਂ ਕਮਰਸ਼ੀਅਲ, ਜਿਹਦਾ ਮੁੱਲ ਇੱਕ ਇੱਕ ਦੁਕਾਨ ਦਾ ਦੋ ਦੋ ਕਰੋੜ ਰੁਪਈਆ ਵਾ, ਜਿਹਦੇ ਉੱਤੇ ਸਟੇ ਲੱਗਾ ਪਿਆ ਸੀਗਾ ਕਈਆਂ ਗੱਲਾਂ ਕਰਕੇ। ਉਹ ਸਟੇ ਖਤਮ ਕਰਨ ਲਈ ਜਿਹੜਾ ਡਿਵਾਈਡਰ ਵਾ ਉਹ ਪਟਵਾ ਦਿੱਤਾ ਗਿਆ ਕਮਿਸ਼ਨਰ ਸਾਹਿਬ ਵੱਲੋਂ। ਉਹਦੇ ਵਿੱਚ ਰਲੀ ਮਿਲੀ ਭੁਗਤ ਹੋਈ ਆ, ਪੈਸਾ ਕਮਾਇਆ ਗਿਆ ਵਾ। ਹੁਣ ਇਹ ਕਮਿਸ਼ਨਰ ਸਾਹਿਬ ਦੱਸਣ ਕਿ ਜੇ ਡਿਵਾਈਡਰ ਪਟਵਾਇਆ, ਤੁਸੀਂ ਕਹਿੰਦੇ ਹੋ ਤੁਸੀਂ ਇਹਨੂੰ ਠੀਕ ਕਰਵਾਉਣ ਲਈ ਪਟਵਾਇਆ, ਤੇ ਅੱਜ ਬੀਤ ਗਏ ਆ ਤਿੰਨ ਮਹੀਨੇ, ਉਹ ਡਿਵਾਈਡਰ ਉੱਦਾਂ ਦਾ ਉੱਦਾਂ ਹੀ ਆ। ਰਾਤ ਦੇ ਸਮੇਂ 'ਚ।
ਜਦੋਂ ਲਾਈਟ ਬੰਦ ਹੁੰਦੀ ਆ, ਉਹ ਉੱਪਰ ਨੀਚੇ ਆ ਡਿਵਾਈਡਰ ਜਿਹੜੀ ਜ- ਸੜਕ ਵਾ, ਕਈ ਐਕਸੀਡੈਂਟ ਉੱਤੇ ਹੋਏ ਆ। ਕਮਿਸ਼ਨਰ ਸਾਹਿਬ ਸਿਰਫ ਉੱਥੇ ਆਪਣਾ ਡੰਡਾ ਚਲਾਉਂਦੇ ਆ ਜਿੱਥੇ ਉਹਨਾਂ ਨੂੰ ਫਾਇਦਾ ਹੁੰਦਾ, ਭਾਵੇਂ ਉਹ ਰੈਡ ਟੇਪ ਦਾ ਸ਼ੋਰੂਮ ਹੋਵੇ, ਭਾਵੇਂ ਉਹ ਮਨਸੂਰਵਾਲ ਤੇ ਨੀਲਸ ਵਾਲਿਆਂ ਦਾ ਰੈਸਟੋਰੈਂਟ ਹੋਵੇ, ਭਾਵੇਂ ਉਹ ਇੱਦਾਂ ਦੇ ਕਾਫੀ ਇੱਦਾਂ ਦੇ ਰੈਸਟੋਰੈਂਟ ਆ ਜਿੱਥੇ ਕਮਿਸ਼ਨਰ ਸਾਹਿਬ ਤੁਸੀਂ ਸੀਲ ਕਰ ਦਿੰਦੇ ਹੋ। ਬਾਅਦ ਚੋਂ ਉਹ ਸਾਨੂੰ ਨਹੀਂ ਪਤਾ ਕਿ ਇੱਕ ਸੀਲ ਕੀਤੇ ਹੋਏ ਜੋ ਕਾਰੋਬਾਰ ਆ ਉਹ ਦੁਬਾਰਾ ਕਿੱਦਾਂ ਤੁਸੀਂ ਖੋਲ੍ਹਦੇ ਆ, ਕਿਹੜੀਆਂ ਸ਼ਰਤਾਂ ਹੁੰਦੀਆਂ ਵਾ। ਚੌਪਾਟੀ ਵੀ ਆ ਤੁਹਾਡੀ ਸ਼ੈਲਟਰ ਰੇਟ ਚੱਲ ਰਹੀ ਆ। ਪਹਿਲੋਂ ਜੈਪਾਲ ਗੋਇਲ ਦੇ ਪਲਾਟ 'ਚ ਚੌਪਾਟੀ ਲੱਗਦੀ ਸੀ, ਅਸੀਂ ਪੂਰੀ ਜੱਦੋ-ਜਹਿਦ ਕਰਕੇ ਉਹ ਚੌਪਾਟੀ ਚੁਕਾਈ, ਉਹ ਗਰੀਬ ਰੇਹੜੀਆਂ ਵਾਲਾ ਸ਼ੋਸ਼ਣ ਹੋਣੋਂ ਬਚਾਇਆ। ਫਿਰ ਹੁਣ ਅਠੰਨੀ ਸੜਕ ਤੇ ਚੌਪਾਟੀ ਲੱਗਦੀ ਆ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਕਮਿਸ਼ਨਰ ਸਾਹਿਬ ਦੇ ਵਿੱਚ ਕੋਈ ਨਾ ਕੋਈ ਮਿਲੀ ਭੁਗਤ ਆ। ਇਹੋ ਜਿਹੇ ਕਮਿਸ਼ਨਰ ਸਾਹਿਬ ਵੱਲੋਂ ਬੜੇ ਇੱਦਾਂ ਦੇ ਕੰਮ ਆ ਜਿਹੜੇ ਉਹ ਗਲਤ ਤਰੀਕੇ ਨਾਲ ਕਪੂਰਥਲੇ ਸ਼ਹਿਰ 'ਚ ਕਰ ਰਹੇ ਆ। ਲੋਕਾਂ ਕੋਲ ਟੈਕਸ ਵਸੂਲ ਰਹੇ ਆ ਦਸ ਦਸ ਸਾਲ ਦਾ ਇਕੱਠਾ ਜਬਰਨ ਤਰੀਕੇ ਨਾਲ, ਪਰ ਛੋਟੇ ਦੁਕਾਨਦਾਰਾਂ ਨੂੰ ਕਾਰਪੋਰੇਸ਼ਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਮਿਲ ਰਹੀ। ਸਿਰਫ ਤੇ ਸਿਰਫ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਤੁਸੀਂ ਆਪਣੇ ਕੋਈ ਏਜੰਟ ਰੱਖੇ ਹੋਏ ਆ ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਨੂੰ ਖੱਜਲ ਖਰਾਬ ਕਰ ਰਹੇ ਆ।
ਜੇ ਗੱਲ ਕਰੀਏ ਮੇਅਰ ਤਾਂ ਡਿਪਟੀ ਮੇਅਰ ਦੀ ਕੀ ਭੂਮਿਕਾ ਨਜ਼ਰ ਆਉਂਦੀ?
ਉਹਨਾਂ ਦੀ ਭੂਮਿਕਾ ਤਾਂ ਸਿਰਫ ਉਹ ਦੇਖ ਲਓ ਜੀ, ਉਹ ਆਪਣੀ ਮਰਜ਼ੀ ਨਾਲ ਕਿਸੇ ਵੀ ਫਾਰਮ ਤੇ ਸਾਈਨ ਨਹੀਂ ਕਰ ਸਕਦੇ ਜਦੋਂ ਤੱਕ ਉਹਨਾਂ ਦੇ ਆਕਾ ਰਾਣਾ ਗੁਰਜੀਤ ਸਿੰਘ ਦੇ ਕੋਲੋਂ ਉਹ ਫਾਰਮ ਜਿਹੜਾ ਵਾ ਅਸੈਪਟ ਨਹੀਂ ਹੋ ਕੇ ਆਂਦਾ। ਉਹਨਾਂ ਦੀ ਭੂਮਿਕਾ ਤੇ ਤੁਸੀਂ ਮੇਰੇ ਕੋਲ ਪੁੱਛੋ ਹੀ ਨਾ, ਕਿਉਂਕਿ ਉਹ ਸਰਕਾਰ ਦੇ ਜਿਹੜੇ ਸੀਗੇ ਉਦੋਂ ਮੇਅਰ ਬਣ ਗਏ। ਕਾਂਗਰਸ ਜਿਹੜੀ ਕਾਰਪੋਰੇਸ਼ਨ ਆ ਉਹ ਸਾਨੂੰ ਇੱਕ ਸ਼ਰਾਬ ਦੇ ਰੂਪ ਦੇ ਵਿੱਚ ਰਾਣਾ ਗੁਰਜੀਤ ਸਿੰਘ ਜੀ ਨੇ ਦੇ ਦਿੱਤਾ। ਕਹਿੰਦੇ ਸੀ ਵਿਕਾਸ ਹੋਊਗਾ, ਕਾਰਪੋਰੇਸ਼ਨ ਆਊਗੀ। ਵਿਕਾਸ ਤੇ ਕੀ ਹੋਣਾ, ਕਪੂਰਥਲੇ ਸ਼ਹਿਰ ਦਾ ਵਿਨਾਸ਼ ਹੋ ਗਿਆ ਜਦੋਂ ਦੀ ਕਾਰਪੋਰੇਸ਼ਨ ਆਈ। ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ, ਲੋਕਾਂ ਦਾ ਸਿਰਫ ਤੇ ਸਿਰਫ ਬੇੜਾ ਗਰਕ ਕੀਤਾ ਗਿਆ ਵਾ।
ਜੇ ਆਪਾਂ ਗੱਲ ਕਰੀਏ ਐਮਸੀ ਸਾਹਿਬਾਨ ਅਜੇ ਵੀ ਗਲੀਆਂ ਨਾਲੀਆਂ ਤੱਕ ਹੀ ਸੀਮਤ ਹੈ, ਕਿੱਦਾਂ ਦੇਖਦੇ ਇਹ ਚੀਜ਼ਾਂ ਨੂੰ?
ਮੈਂ ਕਹਿੰਦਾ ਜੀ ਐਮਸੀ ਤੇ ਵਿਚਾਰੇ ਇੱਦਾਂ ਦੇ ਆ, ਕਿਉਂਕਿ ਐਮਐਲਏ ਦੀ ਜਿਹੜੀ ਸੀਟ ਵਾ ਉਹ ਕਰੋੜਾਂ 'ਚ ਪਹੁੰਚਾਤੀ ਆ ਤੇ ਐਮਸੀ ਇਲੈਕਸ਼ਨ ਜਿਹੜਾ ਦਸ ਬਾਰਾਂ ਲੱਖ ਦੇ ਪਹੁੰਚ ਗਿਆ। ਉਹ ਤੇ ਵਿਚਾਰੇ ਆਪਣੇ ਸਿਰ ਨੂੰ ਹੱਥ ਮਾਰਦੇ ਪਏ ਕਾਂਗਰਸ ਦੇ ਐਮਸੀ ਵੀ ਕਿ ਕਿਹੜੀ ਮਾੜੀ ਘੜੀ ਸੀ, ਅਸੀਂ ਐਮਸੀ ਇਲੈਕਸ਼ਨ ਲੜ ਲਿਆ, ਇੰਨਾ ਪੈਸਾ ਲਾ ਲਿਆ। ਉਹ ਤੇ ਵਿਚਾਰੇ ਉਡੀਕਦੇ ਆ ਕਦੋਂ ਕਾਰਪੋਰੇਸ਼ਨ 'ਚ ਇਲੈਕਸ਼ਨ ਕੋਡ ਲੱਗੇ ਤੇ ਅਸੀਂ ਆਪਣੀ ਜਾਨ ਛਡਾਈਏ। ਸਿਰਫ ਤੇ ਸਿਰਫ ਲੋਕਾਂ ਦਾ ਸ਼ੋਸ਼ਣ ਹੋ ਰਿਹਾ, ਗਲੀਆਂ ਨਾਲੀਆਂ ਸਟਰੀਟ ਲਾਈਟਾਂ ਤੱਕ ਨਹੀਂ ਅੱਜ ਤੱਕ ਮਿਲ ਪਾ ਰਹੀਆਂ। ਐਮਸੀਆਂ ਦਾ ਵਜੂਦ ਜ਼ੀਰੋ ਆ, ਕਿਉਂਕਿ ਸਰਕਾਰ ਆਮ ਆਦਮੀ ਦੀ ਆ, ਕਮਿਸ਼ਨਰ ਜਿਹੜੇ ਆ ਆਮ ਆਦਮੀ ਦੀ ਹੱਥਾਂ ਦੀ ਕਠਪੁਤਲੀ ਆ ਤੇ ਕੋਆਪਰੇਸ਼ਨ ਜਿਹੜੀ ਆ ਕਾਂਗਰਸ ਦੀ ਆ। ਤੇ ਪਿਸ ਕੌਣ ਰਹੇ ਆ? ਮੇਰੇ ਕਪੂਰਥਲੇ ਸ਼ਹਿਰ ਦੇ ਵਾਸੀ।
ਤੁਹਾਨੂੰ ਲੱਗਦਾ ਕਿ ਹੁਣ ਡਿਵੈਲਪਮੈਂਟ ਹੋਊਗੀ ਸ਼ਹਿਰ ਦੇ ਵਿੱਚ?
ਉਹ ਦੇਖੋ ਜੀ, ਦੋ ਸਾਲ ਬੀਤ ਗਏ ਆ ਬਦਲਾਅ ਵਾਲੀ ਸਰਕਾਰ ਨੂੰ, ਡਿਵੈਲਪਮੈਂਟ ਮੈਨੂੰ ਤਾਂ ਦਿਖਦਾ ਨਹੀਂ ਪਿਆ ਕਿ ਲੱਭੂਗੀ। ਡਿਵੈਲਪਮੈਂਟ ਦੇ ਨਾਂ ਤੇ ਸਿਰਫ ਤੇ ਸਿਰਫ ਇੱਕ ਮਿੱਠਾ ਮੁੰਡਾ ਦਿੱਤਾ ਹੋਇਆ ਵਾ ਕਪੂਰਥਲਾ ਸ਼ਹਿਰ ਵਾਸੀਆਂ ਨੂੰ ਕਿ ਜਿਹੜੀ ਵੀ ਸਰਕਾਰ ਆਂਦੀ ਪਈ ਆ ਸਿਰਫ ਉਹ ਚੂਸੀ ਜਾਓ।
ਅਭੀ ਸਫਾਈ ਦੀ ਵਿਵਸਥਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਫਾਈ ਦਾ ਤੇ ਬੇੜਾ ਗਰਕ ਵਾ ਜੀ।
ਦੇਖੋ, ਇੱਕ ਸੌ ਪਚੱਤਰ ਮੁਲਾਜ਼ਮ ਜਿਹੜੇ ਭਰਤੀ ਕਰਨੇ ਸੀਗੇ, ਹਾਲੇ ਤੱਕ ਉਹ ਨਹੀਂ ਭਰਤੀ ਹੋਏ। ਫਿਰ ਉਸ ਤੋਂ ਬਾਅਦ ਸਫਾਈ ਸੇਵਕ, ਸਫਾਈ ਸੀਵਰਮੈਨ ਜਿਹੜੇ ਵੱਖਰੇ ਵੱਖਰੇ ਭਰਤੀ ਕਰਨੇ ਸੀ, ਉਹਨਾਂ ਦੀ ਲਿਸਟ ਦੁਬਾਰਾ ਕਹਿੰਦੇ ਹਾਊਸ 'ਚ ਪਾਸ ਹੋ ਗਈ। ਉਸ ਚੀਜ਼ ਨੂੰ ਵੀ ਅੱਜ ਦੋ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ। ਮੇਰੇ ਵੱਲੋਂ ਪਿਛਲੇ ਦੋ ਸਾਲ ਤੋਂ ਸਫਾਈ ਸੇਵਕ ਤੇ ਸਫਾਈ ਸੀਵਰਮੈਨ ਭਰਤੀ ਕਰਨ ਲਈ ਮੁਹਿੰਮ ਚਲਾਈ ਗਈ ਆ, ਪਰ ਕਾਰਪੋਰੇਸ਼ਨ ਕਮਿਸ਼ਨਰ ਕੁਝ ਕੁ ਪੰਜ ਸੱਤ ਦਸ ਐਮਸੀਆਂ ਦੇ ਹੱਥੇ ਚੜੇ ਹੋਏ ਆ। ਉਹਨਾਂ ਦੀ ਮਿਲੀ ਭੁਗਤ ਕਾਰਨ, ਕਿਉਂਕਿ ਉਹਨਾਂ ਦੇ ਬੰਦੇ ਭਰਤੀ ਨਹੀਂ ਹੋਏ, ਉਹਦੇ ਕਾਰਨ ਸਾਰੇ ਲੋਕਾਂ ਨੂੰ ਜਿਹੜੇ ਇੱਕ ਸੌ ਪਚੱਤਰ ਮੁਲਾਜ਼ਮ ਵੀ ਭਰਤੀ ਹੋਣੇ ਸੀ, ਉਹਨਾਂ ਦਾ ਵੀ ਬੇੜਾ ਗਰਕ ਕਰਤਾ ਆ।
ਸ਼ਹਿਰ ਦੀ ਇਸ ਹਾਲਾਤ ਦਾ ਜ਼ਿੰਮੇਵਾਰ ਕੌਣ ਮੰਨਦੇ ਜੀ?
ਜ਼ਿੰਮੇਵਾਰ ਮੈਂ ਕਹੂੰਗਾ ਦੋ ਬੰਦੇ ਆ। ਇੱਕ ਤੇ ਸਾਡੇ kapurthala ਦੇ ਬਹੁਤ ਲੰਬੇ ਸਮੇਂ ਤੋਂ ਵਿਧਾਇਕ ਬੰਦੇ ਆ ਰਹੇ ਰਾਣਾ ਗੁਰਜੀਤ ਸਿੰਘ, ਕਿਉਂਕਿ ਜੇ ਤੁਸੀਂ ਕਾਰਪੋਰੇਸ਼ਨ ਬਣਾਈ ਸੀ ਨਾ, ਤੁਸੀਂ ਬੜੀਆਂ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸ ਤੇ ਕਿਹਾ ਕਿ ਜਿਹੜੇ ਮੰਤਰੀ ਆ ਕਰਤਾਰਪੁਰ ਤੋਂ ਬਲਕਾਰ ਸਿੰਘ ਜੀ, ਉਹਨਾਂ ਤੁਹਾਡੇ ਚੰਗੇ ਰਿਸ਼ਤੇ ਆ। ਜੇ ਤੁਸੀਂ ਕਾਰਪੋਰੇਸ਼ਨ ਬਣਾਈ ਆ, ਤੁਸੀਂ ਮੰਜੂ ਰਾਮ ਤੇ ਸੈਕਟਰੀਏਟ ਦਾ ਰਸਤਾ ਦਿਖਾਉਂਦੇ ਸੀ, ਆਮ ਆਦਮੀ ਨੂੰ ਦਿਖਾਉਂਦੇ ਸੀ। ਹੁਣ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਆ ਸ਼ਰਾਬ ਸਾਡੇ ਗਲ ਪਾਇਆ ਕਾਰਪੋਰੇਸ਼ਨ ਦਾ, ਤੁਸੀਂ ਇਹਦਾ ਕੋਈ ਹੱਲ ਕਰਵਾਓ। ਸਿਰਫ ਤੇ ਸਿਰਫ ਕਾਰਪੋਰੇਸ਼ਨ ਦੇ ਵਿੱਚ ਜੇ ਕੋਈ ਜ਼ਿੰਮੇਵਾਰ ਆ, ਇੱਥੋਂ ਦੇ mayor, deputy mayor, senior deputy mayor, commissioner ਸਾਹਿਬ ਤੇ ਇਹਨਾਂ ਦੇ ਜਿਹੜੇ ਆਕਾ ਰਾਣਾ ਗੁਰਜੀਤ ਸਿੰਘ, ਤੇ ਸਭ ਤੋਂ ਵੱਡੇ ਜ਼ਿੰਮੇਵਾਰ aam aadmi party, ਜੋ ਬਦਲਾਅ ਦੇ ਨਾਂ ਤੇ kapurthala 'ਚ ਤੇ ਪੂਰੇ ਪੰਜਾਬ 'ਚ ਆਏ ਸੀਗੇ।